ਅੱਜ ਤਾਂ ਕਾਫੀ ਰਿਲੈਕਸ ਸਾਰੇ ਮਹਿਸੂਸ ਕਰ ਰਹੇ ਹੋਣਗੇ, ਕਿਉਂਕਿ ਬਹੁਤ ਦਿਨਾਂ ਦੀ ਲਗਾਤਾਰ ਜੀ ਤੋੜ ਮਿਹਨਤ ਤੋਂ ਬਾਅਦ ਗਰਮੀ ਦੇ ਵਿੱਚ ਭੁੱਖੇ ਪਿਆਸੇ ਤੁਸੀਂ ਸਾਰਿਆਂ ਨੇ ਕੰਮ ਕੀਤਾ ਔਰ ਤੁਹਾਡਾ ਅਹਿਸਾਨ ਸਦਾ ਮੇਰੇ ਪਰਿਵਾਰ ਤੇ ਰਹੇਗਾ। ਔਰ ਬੜੀ ਮਿਹਨਤ ਕੀਤੀ, VOTING ਚੰਗੀ ਹੋਈ ਹੈ, ਜਿਸ ਤਰੀਕੇ ਦੇ ਨਾਲ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ, ਤਾਂ ਸਾਰੇ ਪਾਸਿਓਂ ਜਿਹੜੇ ਚੰਗੇ ਮੈਸੇਜ ਆ ਰਹੇ ਆ, ਵਧਾਈਆਂ ਵੀ ਆ ਰਹੀਆਂ, ਮੈਸੇਜ ਵੀ ਚੰਗੇ ਆ ਰਹੇ ਆ, ਆਸ਼ੀਰਵਾਦ ਵੀ ਆ ਰਿਹਾ ਹਰ ਜਗ੍ਹਾ ਤੋਂ। ਸੋ ਮੇਰੇ ਨਾਲ ਇਸ ਵੇਲੇ ਅੰਗੁਰਾਲ ਸਾਹਿਬ ਵੀ ਹੈ,
Thanks.
ਹੋਰ ਵੀ ਸਾਰੇ ਦੋਸਤ ਹੈ ਜਿਹੜੇ ਆਏ ਆ, ਜਿਨ੍ਹਾਂ ਨੇ ਮਤਲਬ ਆਪਣਾ ਜਿਹੜਾ ਐਕਸਪੀਰੀਅੰਸ ਹੈ ਜਿਹੜਾ VOTING ਦੇ ਦਿਨ ਦਾ ਕੀ ਰਿਹਾ, ਬੂਥ ਵਾਈਜ਼ ਸਾਰਾ ਡਿਸਕਸ਼ਨ ਵੀ ਚੱਲ ਰਹੀ ਹੈ ਕਿ ਕਿਹੜੇ ਬੂਥ ਤੋਂ ਕਿੱਦਾਂ ਕਿੱਦਾਂ VOTING ਹੋਈ ਹੈ। ਸੋ ਚੰਗੀ ਗਟ ਫੀਲਿੰਗ ਆ ਰਹੀ ਹੈ ਔਰ ਵਿਰੋਧੀਆਂ ਦੇ ਜਿਹੜੇ ਹੌਸਲੇ ਵੀ ਉੱਡੇ ਆ। ਇਹ ਵੀ ਜਿਹੜੇ ਮੈਸੇਜ ਆ ਰਹੇ ਆ ਕਿ ਜਿਹੜੇ ਪਹਿਲਾਂ ਕਹਿੰਦੇ ਸੀ ਨਾ ਕਿ ਅਸੀਂ ਤਾਂ ਲੱਖ ਵੋਟ ਤੋਂ ਜਿੱਤ ਰਹੇ ਹਾਂ, ਹੁਣ ਕਹਿੰਦੇ ਆ ਕਿ ਅਸੀਂ ਜਿੱਤ ਰਹੇ ਹਾਂ, ਦੱਸ ਨਹੀਂ ਰਹੇ ਕਿੰਨੇ ਮਾਰਜਨ ਚੋਂ ਜਿੱਤ ਰਹੇ ਆ, ਵੀ ਅਸੀਂ ਜਿੱਤ ਰਹੇ ਹਾਂ। ਇਹ ਗੱਲਾਂ ਹੁਣ ਲੱਖ ਤੋਂ ਜਿੱਤਣ ਤੇ ਆ ਗਏ। ਸੋ ਇਹ ਸਭ ਕੁਝ ਤੁਹਾਡੀ ਮਿਹਨਤ ਸਦਕਾ, ਤੁਹਾਡੀ ਡੈਡੀਕੇਸ਼ਨ ਸਦਕਾ ਹੋਇਆ। ਸੋ ਮੈਂ ਜਿੰਨੇ ਸਾਡੇ ਲੀਡਰ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਹਲਕੇ ਦੇ ਵਿੱਚ ਕੰਮ ਕਰਨ ਵਾਲੇ ਲੋਕ, ਬੂਥ ਦੇ ਸਾਡੇ ਪ੍ਰਧਾਨ ਸਾਹਿਬਾਨ, ਬੂਥ ਦੀਆਂ ਟੀਮਾਂ, ਸ਼ਕਤੀ ਕੇਂਦਰਾਂ ਦੇ ਸਾਡੇ ਸਾਰੇ ਸਾਥੀ, ਮੰਡਲ ਪ੍ਰਧਾਨ ਸਾਹਿਬਾਨ, ਮੰਡਲ ਦੀਆਂ ਟੀਮਾਂ, ਮੋਰਚਿਆਂ ਦੇ ਸੈੱਲਾਂ ਦੇ ਸਾਰੇ ਪ੍ਰਧਾਨ ਸਾਹਿਬਾਨ, ਉਹਨਾਂ ਦੀਆਂ ਸਾਰੀਆਂ ਟੀਮਾਂ ਦਾ ਥਕਾਵਟ ਤਾਂ ਹੋ ਹੀ ਜਾਂਦੀ ਹੈ। ਚਲੋ ਸਾਰੇ ਤੁਸੀਂ ਤੰਦਰੁਸਤ ਰਹੋ। 4 ਤਰੀਕ ਨੂੰ ਵਧੀਆ ਨਤੀਜਿਆਂ ਦੇ ਨਾਲ ਫਿਰ ਇੱਕ ਦੂਜੇ ਦੇ ਨਾਲ ਆਪਾਂ ਮਿਲਾਂਗੇ, ਰੂਬਰੂ ਹੋਵਾਂਗੇ, ਫਿਰ ਅਗਲਾ ਪਲਾਨਿੰਗ, ਅਗਲੇ ਪ੍ਰੋਗਰਾਮ ਚਾਲੂ। ਅੱਜ ਤਾਂ ਕਾਫੀ ਰਿਲੈਕਸ ਸਾਰੇ ਮਹਿਸੂਸ ਕਰ ਰਹੇ ਹੋਣਗੇ, ਕਿਉਂਕਿ ਬਹੁਤ ਦਿਨਾਂ ਦੀ ਲਗਾਤਾਰ ਜੀ ਤੋੜ ਮਿਹਨਤ ਤੋਂ ਬਾਅਦ ਗਰਮੀ ਦੇ ਵਿੱਚ ਭੁੱਖੇ ਪਿਆਸੇ ਤੁਸੀਂ ਸਾਰਿਆਂ ਨੇ ਕੰਮ ਕੀਤਾ ਔਰ ਤੁਹਾਡਾ ਅਹਿਸਾਨ ਸਦਾ ਮੇਰੇ ਪਰਿਵਾਰ ਤੇ ਰਹੇਗਾ। ਔਰ ਬੜੀ ਮਿਹਨਤ ਕੀਤੀ, VOTING ਚੰਗੀ ਹੋਈ ਹੈ, ਜਿਸ ਤਰੀਕੇ ਦੇ ਨਾਲ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ, ਤਾਂ ਸਾਰੇ ਪਾਸਿਓਂ ਜਿਹੜੇ ਚੰਗੇ ਮੈਸੇਜ ਆ ਰਹੇ ਆ, ਵਧਾਈਆਂ ਵੀ ਆ ਰਹੀਆਂ, ਮੈਸੇਜ ਵੀ ਚੰਗੇ ਆ ਰਹੇ ਆ, ਆਸ਼ੀਰਵਾਦ ਵੀ ਆ ਰਿਹਾ ਹਰ ਜਗ੍ਹਾ ਤੋਂ। ਸੋ ਮੇਰੇ ਨਾਲ ਇਸ ਵੇਲੇ ਅੰਗੁਰਾਲ ਸਾਹਿਬ ਵੀ ਹੈ,
Thanks.
ਹੋਰ ਵੀ ਸਾਰੇ ਦੋਸਤ ਹੈ ਜਿਹੜੇ ਆਏ ਆ, ਜਿਨ੍ਹਾਂ ਨੇ ਮਤਲਬ ਆਪਣਾ ਜਿਹੜਾ ਐਕਸਪੀਰੀਅੰਸ ਹੈ ਜਿਹੜਾ VOTING ਦੇ ਦਿਨ ਦਾ ਕੀ ਰਿਹਾ, ਬੂਥ ਵਾਈਜ਼ ਸਾਰਾ ਡਿਸਕਸ਼ਨ ਵੀ ਚੱਲ ਰਹੀ ਹੈ ਕਿ ਕਿਹੜੇ ਬੂਥ ਤੋਂ ਕਿੱਦਾਂ ਕਿੱਦਾਂ VOTING ਹੋਈ ਹੈ। ਸੋ ਚੰਗੀ ਗਟ ਫੀਲਿੰਗ ਆ ਰਹੀ ਹੈ ਔਰ ਵਿਰੋਧੀਆਂ ਦੇ ਜਿਹੜੇ ਹੌਸਲੇ ਵੀ ਉੱਡੇ ਆ। ਇਹ ਵੀ ਜਿਹੜੇ ਮੈਸੇਜ ਆ ਰਹੇ ਆ ਕਿ ਜਿਹੜੇ ਪਹਿਲਾਂ ਕਹਿੰਦੇ ਸੀ ਨਾ ਕਿ ਅਸੀਂ ਤਾਂ ਲੱਖ ਵੋਟ ਚੋਂ ਜਿੱਤ ਰਹੇ ਹਾਂ, ਹੁਣ ਕਹਿੰਦੇ ਆ ਕਿ ਅਸੀਂ ਜਿੱਤ ਰਹੇ ਹਾਂ, ਦੱਸ ਨਹੀਂ ਰਹੇ ਕਿੰਨੇ ਮਾਰਜਨ ਚੋਂ ਜਿੱਤ ਰਹੇ ਆ, ਵੀ ਅਸੀਂ ਜਿੱਤ ਰਹੇ ਹਾਂ। ਇਹ ਗੱਲਾਂ ਹੁਣ ਲੱਖ ਤੋਂ ਜਿੱਤਣ ਤੇ ਆ ਗਏ। ਸੋ ਇਹ ਸਭ ਕੁਝ ਤੁਹਾਡੀ ਮਿਹਨਤ ਸਦਕਾ, ਤੁਹਾਡੀ ਡੈਡੀਕੇਸ਼ਨ ਸਦਕਾ ਹੋਇਆ। ਸੋ ਮੈਂ ਜਿੰਨੇ ਸਾਡੇ ਲੀਡਰ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਹਲਕੇ ਦੇ ਵਿੱਚ ਕੰਮ ਕਰਨ ਵਾਲੇ ਲੋਕ, ਬੂਥ ਦੇ ਸਾਡੇ ਪ੍ਰਧਾਨ ਸਾਹਿਬਾਨ, ਬੂਥ ਦੀਆਂ ਟੀਮਾਂ, ਸ਼ਕਤੀ ਕੇਂਦਰਾਂ ਦੇ ਸਾਡੇ ਸਾਰੇ ਸਾਥੀ, ਮੰਡਲ ਪ੍ਰਧਾਨ ਸਾਹਿਬਾਨ, ਮੰਡਲ ਦੀਆਂ ਟੀਮਾਂ, ਮੋਰਚਿਆਂ ਦੇ, ਸੈੱਲਾਂ ਦੇ ਸਾਰੇ ਪ੍ਰਧਾਨ ਸਾਹਿਬਾਨ, ਉਹਨਾਂ ਦੀਆਂ ਸਾਰੀਆਂ ਟੀਮਾਂ ਦਾ ਥਕਾਵਟ ਤਾਂ ਹੋ ਹੀ ਜਾਂਦੀ ਹੈ। ਚਲੋ, ਸਾਰੇ ਤੁਸੀਂ ਤੰਦਰੁਸਤ ਰਹੋ। 4 ਤਰੀਕ ਨੂੰ ਵਧੀਆ ਨਤੀਜਿਆਂ ਦੇ ਨਾਲ ਫਿਰ ਇੱਕ ਦੂਜੇ ਦੇ ਨਾਲ ਆਪਾਂ ਮਿਲਾਂਗੇ, ਰੂਬਰੂ ਹੋਵਾਂਗੇ, ਫਿਰ ਅਗਲਾ ਪਲਾਨਿੰਗ, ਅਗਲੇ ਪ੍ਰੋਗਰਾਮ ਚਾਲੂ।